ਤਾਂ ਜੋ ਸਰਕਾਰ ਤੇ ਦਬਾਅ ਬਣੇ ਬਈ ਚਾਹੇ ਉਹ ਪੁਰਾਣੀ ਪੈਨਸ਼ਨ ਵਾਲੇ ਹੈ, ਚਾਹੇ ਉਹ ਕੱਚੇ ਮੁਲਾਜ਼ਮ ਹੈ, ਉਹਨਾਂ ਨੂੰ ਸਾਰਿਆਂ ਨੂੰ ਆਪਾਂ ਇਹ ਬੇਨਤੀ ਕਰਦੇ ਆ, ਜੇ ਲ- ਮਿਲਣਾ ਤਾਂ ਇਕੱਠੇ ਹੋ ਕੇ ਮਿਲਣਾ ਆ। ਜੇ ਕੱਲੇ ਕੱਲੇ ਲੜਦੇ ਰਹੇ ਤਾਂ ਐਵੇਂ ਢਾਈ ਸਾਲ ਲੰਘ ਗਏ, ਢਾਈ ਹੋਰ ਲੰਘ ਜਾਣੇ ਆ। ਸੋ ਇਸ ਕਰਕੇ ਆਪਾਂ ਨੂੰ ਉਹਨਾਂ ਤੱਕ ਪਹੁੰਚ ਕਰਕੇ ਸਾਰਿਆਂ ਦੀ ਡਿਊਟੀ ਬਣਦੀ ਹੈ ਬਈ ਉਹਨਾਂ ਨਾਲ ਪਹੁੰਚ ਕਰਕੇ ਇਹ ਗੱਲ ਸਮਝਾਈ ਜਾਵੇ ਬਈ ਇਕੱਠਿਆਂ ਹੋ ਕੇ ਆਪਾਂ ਨੂੰ ਤਕੜੇ ਹੋ ਕੇ ਜਿਹੜਾ ਸਰਕਾਰ ਨੂੰ ਘੇਰਨਾ ਚਾਹੀਦਾ ਆ। ਔਰ ਸਾਡੀ ਇਹ ਰਾਏ ਆ ਬਈ ਆਪਾਂ ਇਹ ਹੈ, ਜੇਕਰ ਆਪਾਂ ਛੋਟੇ ਮੋਟੇ ਪ੍ਰੋਗਰਾਮ ਕਰ ਵੀ ਲੈਂਦੇ ਆ, ਜਾਂਦਾ ਅਸਰ ਜ਼ਰੂਰ ਹੈ। ਉਹ ਇਸ ਲਈ ਕਰਦੇ ਭਾਈ, ਇੱਕ ਤਾਂ ਆਪਣੇ ਕਾਡਰ ਨੂੰ ਤਕੜਾ ਕਰਨਾ ਔਰ ਦੂਜੀ ਧਿਰਾਂ ਜਿਹੜੀਆਂ ਵੱਡੀਆਂ ਧਿਰਾਂ ਇਸ ਫਰੰਟ ਦੇ ਵਿੱਚ ਹੈ ਨਹੀਂ, ਉਹਨਾਂ ਨੂੰ ਵੀ ਨਾਲ ਲਿਆਉਣਾ ਚਾਹੀਦਾ ਆ। ਔਰ ਇਸੇ ਕਰਕੇ ਆਪਾਂ ਹੇਠ ਦੇ ਪ੍ਰੋਗਰਾਮ ਦਿੰਦੇ ਆ। ਭਾਵੇਂ ਪੰਜ ਔਰ ਛੇ ਦਾ ਪ੍ਰੋਗਰਾਮ ਬੜਾ ਸਫਲ ਰਿਹਾ, ਸਰਕਾਰ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਬਈ ਇਹ ਇਹਨਾਂ 'ਚ ਗੁੱਸਾ ਆ, ਪਰ ਸਾਨੂੰ ਜਿਹੜਾ ਆ ਜਿਮਨੀ ਚੋਣਾਂ ਵੇਲੇ ਆ ਇਸ ਮੀਟਿੰਗ ਤੋਂ ਪਹਿਲਾਂ ਜ਼ਰੂਰ ਦੋ ਜਗ੍ਹਾ ਜਿਹੜਾ ਵੱਡੀਆਂ ਰੈਲੀਆਂ ਕਰ ਲੈਣੀਆਂ ਚਾਹੀਦਾ, ਐਕਸ਼ਨ ਕਰਨਾ ਚਾਹੀਦਾ ਆ, ਤਾਂ ਜੋ ਸਰਕਾਰ ਤੇ ਦਬਾਅ ਬਣੇ ਬਈ ਬਾਈ ਦੀ ਮੈਂ ਮੀਟਿੰਗ ਕਰਾਂ, ਇਹਨਾਂ ਦੇ ਮਸਲੇ ਹੱਲ ਕਰਾਂ। ਔਰ ਸਰਕਾਰ ਇਹ ਚਾਹੁੰਦੀ ਹੈ ਵੀ ਥੋੜਾ ਇਹਨੂੰ ਹੋਰ ਅੱਗੇ ਲੈ ਜਾਇਆ ਜਾਵੇ, ਤਾਂ ਜੋ ਮੈਂ ਇਹ ਗੱਲ ਕਹਿ ਸਕਾਂ ਸਰਕਾਰ ਯਾਨੀ ਬਈ ਹੁਣ ਚੋਣ ਜਾਬਤਾ ਲਾਗੂ ਹੋ ਗਿਆ ਵੀ ਆਪਾਂ ਤੁਹਾਡੇ ਨਾਲ, ਮੈਂ ਚਾਹੁੰਦਾ ਸੀਗਾ ਵੀ ਤੁਹਾਨੂੰ DA ਵੀ ਦੇਣਾ, ਫਲਾਣਾ ਵੀ ਦੇਣਾ, ਢਿਮਕਾਣਾ ਵੀ ਦੇਣਾ, ਪਰ ਹੁਣ ਚੋਣ ਜਾਬਤਾ ਲਾਗੂ ਹੋ ਗਿਆ ਬਈ ਤੁਸੀਂ ਜਿਹੜਾ ਆ ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ। ਇਸ ਕਰਕੇ ਸਰਕਾਰ ਇਹਨਾਂ ਮੀਟਿੰਗਾਂ ਨੂੰ ਅੱਗੇ ਲਿਜਾਣਾ ਚਾਹੁੰਦੀ ਹੈ, ਪਰ ਆਪਾਂ ਨੂੰ ਡਟ ਕੇ ਜਿਹੜਾ ਆ ਜਿਮਨੀ ਚੋਣ ਤੋਂ ਪਹਿਲਾਂ ਪਹਿਲਾਂ ਔਰ ਬਾਈ ਦੀ ਮੀਟਿੰਗ ਤੋਂ ਪਹਿਲਾਂ ਕੋਈ ਐਕਸ਼ਨ ਦੇਣਾ ਚਾਹੀਦਾ ਆ, ਸਾਡੀ ਇਹ ਰਾਏ ਆ। ਔਰ ਉਹ ਐਕਸ਼ਨ ਵੀ ਤਗੜੇ ਤੌਰ ਤੇ ਦੇਣਾ ਚਾਹੀਦਾ ਆ। ਜਿਹੜੀਆਂ ਧਿਰਾਂ ਆਪਣੇ ਤੌਰ ਤੇ ਲੜ ਰਹੀਆਂ ਨੇ, ਉਹਨਾਂ ਨੂੰ ਕਿਸੇ ਨੂੰ ਕੱਖ ਨਹੀਂ ਦੇਣਾ। ਜੇ ਇਕੱਠੇ ਹੋ ਕੇ ਮਿਲਣਾ ਤਾਂ ਸਾਰਿਆਂ ਨੂੰ ਮਿਲਣਾ, ਮੰਗਾਂ ਸਾਰਿਆਂ ਦੀ ਸਾਂਝੀ ਹੈ। ਔਰ ਚਾਹੇ ਉਹ ਮਨਿਸਟਰੀਅਲ ਵਾਲੇ ਹੈ, ਚਾਹੇ ਉਹ ਪੁਰਾਣੀ ਪੈਨਸ਼ਨ ਵਾਲੇ ਹੈ, ਚਾਹੇ ਉਹ ਕੱਚੇ ਮੁਲਾਜ਼ਮ ਹੈ, ਉਹਨਾਂ ਨੂੰ ਸਾਰਿਆਂ ਨੂੰ ਆਪਾਂ ਇਹ ਬੇਨਤੀ ਕਰਦੇ ਆ, ਜੇ ਲ- ਮਿਲਣਾ ਤਾਂ ਇਕੱਠੇ ਹੋ ਕੇ ਮਿਲਣਾ ਆ। ਜੇ ਕੱਲੇ ਕੱਲੇ ਲੜਦੇ ਰਹੇ ਤਾਂ ਐਵੇਂ ਢਾਈ ਸਾਲ ਲੰਘ ਗਏ, ਢਾਈ ਹੋਰ ਲੰਘ ਜਾਣੇ ਆ। ਸੋ ਇਸ ਕਰਕੇ ਆਪਾਂ ਨੂੰ ਉਹਨਾਂ ਤੱਕ ਪਹੁੰਚ ਕਰਕੇ ਸਾਰਿਆਂ ਦੀ ਡਿਊਟੀ ਬਣਦੀ ਹੈ ਬਈ ਉਹਨਾਂ ਨਾਲ ਪਹੁੰਚ ਕਰਕੇ ਇਹ ਗੱਲ ਸਮਝਾਈ ਜਾਵੇ ਬਈ ਇਕੱਠਿਆਂ ਹੋ ਕੇ ਆਪਾਂ ਨੂੰ ਤਕੜੇ ਹੋ ਕੇ ਜਿਹੜਾ ਸਰਕਾਰ ਨੂੰ ਘੇਰਨਾ ਚਾਹੀਦਾ ਆ। ਔਰ ਸਾਡੀ ਇਹ ਰਾਏ ਆ ਵੀ ਆਪਾਂ ਨੂੰ ਤਕੜੇ ਹੋ ਕੇ ਆਹ ਮੀਟਿੰਗ ਤੋਂ ਪਹਿਲਾਂ ਜ਼ਰੂਰ ਐਕਸ਼ਨ ਕਰਨਾ ਚਾਹੀਦਾ। ਧੰਨਵਾਦ।
ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।